ਬਹੁਤੇ ਨਜ਼ਾਰੇ ਨੇ ਜਿੰਦਗੀ ਚ, ਬਸ ਜਿਓਨ ਦਾ ਢੰਗ ਹੋਣਾ ਚਾਹੀਦਾ। ਜਿਹੜੇ ਕਹਿੰਦੇ ਮੈਲਬੋਰਨ ਚ ਇੰਜੋਏ ਕਰਨ ਨੂੰ ਥਾਂ ਨਹੀਂ ਹੈਗੀ, ਵਾਟਰਗਾਰਡਨ ਵਰਗੀਆਂ ਬਹੁਤ ਥਾਵਾਂ, ਬਸ ਘੁੰਮਣ ਲਈ ਜਿਗਰਾ ਹੋਣਾ ਚਾਹੀਦਾ। ਮੌਤ ਨਾਲ ਵੀ ਖੇਡ ਲੈਂਦੇ ਨੇ ਸ਼ਾਇਰ, ਬਸ ਖੇਡਣ ਲਈ ਹੌਸਲਾ ਹੋਣਾ ਚਾਹੀਦਾ। ਪਾਣੀ ਵਾਲੀ ਰਾਈਡ ਵਿੱਚ ਬਿਨਾਂ ਸੇਫਟੀ ਸਵਿਮ ਕਰ ਰਿਹਾ ਸੀ ਮੈਂ। ਪੁੱਠਾ ਆਸਮਾਨ ਚ ਲਮਕ ਗਿਆ ਸੀ ਮੈਂ। ਹੱਥ ਛੱਡ ਕੇ ਉੱਚੀ ਉੱਚੀ ਚੀਕਾਂ ਮਾਰ ਰਿਹਾ ਸੀ ਮੈਂ। ਨਾਲ ਦਾ ਇੱਕ ਮੇਰੇ ਤਿਆਰ ਲਮਕਣ ਨੂੰ, ਉਹਦਾ ਵੀ ਬੜਾ ਚਾਅ। ਉਹਦੀ ਇੱਕ ਮਜਬੂਰੀ ਤਾਈਓ ਕਰ ਦਿੱਤੀ ਉਹਨੇ ਮੈਨੂੰ ਨਾ। ਗੋਲ ਗੋਲ ਜਿਹੇ ਝੂਲੇ, ਉਹ ਨਾ ਲੈ ਸਕਿਆ ਨਜ਼ਾਰਾ, ਜਿਹੜਾ ਨਾ ਅੰਦਰ ਜਾ ਕੇ ਅੱਖਾਂ ਖੋਲੇ। ਪੁੱਠਾ ਲਮਕਣ ਲਈ ਮੈਂ ਦੂਰੀ ਵਾਰ ਜਾ ਰਿਹਾ ਸੀ ਕਿ ਉਹਦੀ ਐਂਟਰੀ ਬੰਦ ਹੋ ਗਈ। ਕਿਸ਼ਤੀ 'ਚ ਵੀ ਗਏ ਅਸੀਂ, ਪਰ ਉਹ ਕਿਸ਼ਤੀ ਤੇਜ਼ ਚਲਾਉਣ ਤੋਂ ਡਰ ਰਹੇ ਸੀ। ਪਾਣੀ ਚੋਂ ਨਿਕਲਣ ਦਾ ਮੇਰਾ ਨਾ ਮਨ ਕਰ ਰਿਹਾ, ਪਰ ਐਂਟਰੀ ਉੱਥੇ ਲਾਸਟ ਪੰਜ ਵਜੇ ਤੱਕ। ਇੰਜ ਲੱਗੇ ਕਿ ਟਾਈਮ ਬੜਾ ਜਲਦੀ ਲੰਘ ਰਿਹਾ। ਹੋਰ ਗੱਲਾਂ ਦੀਆਂ ਗੱਲਾਂ, ਐਂਟਰੀ ਲਈ ਜੋ ਪੈਸੇ ਲਾਏ ਮੈਂ, ਪਹਿਲਾਂ ਪਾਣੀ 'ਚ ਜਾ ਕੇ ਸਵਾਦ ਆ ਗਿਆ, ਦੂਜਾ ਤਿੰਨ ਸੌ ਸੱਠ ਡਿਗਰੀ ਵਾਲਾ ਝੂਲਾ ਮੇਰੇ ਲਾਏ ਪੈਸਿਆਂ ਦਾ ਮੁੱਲ ਪਾ ਗਿਆ। ਮੈਂ ਮੰਨਦਾ ਬੰਦਾ ਜੋ ਆਸਟ੍ਰੇਲੀਆ ਜੀ ਰਿਹਾ ਉਹ ਟੈਨਸ਼ਨਾਂ ਦੀ ਲਾਈਫ ਕੱਟ ਰਿਹਾ, ਪਰ ਉਹ ਗਲਤ ਹੈ ਕਿ ਜੋ ਇੰਜੋਏ ਕਰਨ ਜਾ ਰਹੇ ਹੋ ਤੇ ਟੈਨਸ਼ਨਾਂ ਨੂੰ ਨਾਲ ਲੈ ਕੇ ਜਾ ਰਹੇ ਹੋ। ਹੋਰ ਤਾਂ ਫਿਰ ਸੱਜਣਾ ਕੁਝ ਨਹੀਂ, ਬਸ ਤੁਸੀਂ ਫਿਰ ਇੱਕ ਆਪਣਾ ਸਮਾਂ ਬਰਬਾਦ ਕਰ ਰਹੇ ਹੋ।